ਦਾ ਬੂਥ ਲੱਗਾ।
ਅ, ਸਤਿ ਸ਼੍ਰੀ ਅਕਾਲ ਜੀ। ਅ, ਸਰ, ਮੇਰਾ ਨਾਮ ਡਾਕਟਰ ਗੁਰਨੂਰ ਸਿੰਘ ਗਿੱਲ ਆ ਜੀ, ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਸਾਹਮਣੇ ਪਤਾ ਹੀ ਆ, ਅ, ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ ਹੈ ਤੇ ਲੋਕ ਕਾਫੀ ਸ਼ਾਂਤਮਈ ਤਰੀਕੇ ਨਾਲ ਆ ਰਹੇ ਨੇ ਤੇ ਵੋਟ ਪਾ ਕੇ ਜਾ ਰਹੇ ਨੇ। ਕਾਫੀ ਜ਼ਿਆਦਾ ਇਕੱਠ ਹੈ ਤੇ ਤੁਹਾਡੇ ਸਾਹਮਣੇ ਹੀ ਆ ਜਿਵੇਂ ਸਭ ਕੁਝ ਮਤਲਬ ਬਹੁਤ ਸ਼ਾਂਤਮਈ ਤਰੀਕੇ ਨਾਲ ਹੋ ਰਿਹਾ, ਸਭ ਕੁਝ ਹੋ ਰਿਹਾ, ਕੋਈ ਇੱਥੇ ਲੜਾਈ ਝਗੜੇ ਵਾਲੀ ਗੱਲ ਨਹੀਂ।
ਕਿਹੜੀ ਵਾਰਡ ਸੀ ਆਪਣੀ? ਅਹ, ਦੋ ਨੰਬਰ ਕਿ ਇੱਕ ਨੰਬਰ ਸੀ?
ਤੁਹਾਡੇ ਸਾਹਮਣੇ ਹੀ ਆ ਸਾਰੇ, ਮਤਲਬ ਸਾਡੇ ਵਰਕਰ ਲੱਗੇ ਹੋਏ ਨੇ, ਆਪਣਾ ਕੰਮ ਕਰ ਰਹੇ ਨੇ।
ਨਹੀਂ ਨਹੀਂ, ਉੱਦਾਂ ਜਿਹੜੀ ਪੰਚਾਇਤ ਵਾਲੀ ਵਾਰਡ ਜਿਹੜੀ ਉਹ ਦੀ ਮੱਛੀ ਵਾਲੀ ਸੀ ਤੇ ਦੂਜੇ ਦੀ ਬੰਦੇ ਵਾਲੀ ਸੀ ਨਾ।
ਭਾਈ ਸਤਿ ਸ੍ਰੀ ਅਕਾਲ।
ਲੋਕ ਕਿੰਨੇ ਕੁ ਲੋਕ ਜਿਹੜੇ ਹੁਣ ਤੱਕ ਵੋਟਾਂ ਪਾ ਚੁੱਕੇ ਨੇ?
ਨਹੀਂ ਯਾਰ, ਲੱਗੇ ਹੋਏ ਕਿਹਾ ਚਲੋ
ਹੁਣ ਤੱਕ ਮਤਲਬ ਅਜੇ ਸਵੇਰ ਸਵੇਰ ਹੋਈ ਆ, ਅਜੇ ਤੁਹਾਨੂੰ ਸਾਹਮਣੇ ਪਤਾ ਹੀ ਆ, ਤੇ ਕਾਫੀ ਲੋਕ ਆ ਰਹੇ ਨੇ, ਗੱਡੀਆਂ ਆ ਰਹੀਆਂ ਨੇ।
ਸਤਿ ਸ੍ਰੀ ਅਕਾਲ ਪੁੱਤ ਓਏ।
ਅ ਸਾਡੇ ਵੀ ਮਤਲਬ ਕਾਫੀ ਵਰਕਰ ਜਿਹੜੇ ਨੇ ਜਾ ਕੇ ਅਪਰੋਚ ਕਰ ਰਹੇ ਨੇ ਕਿ ਮਤਲਬ ਕਹਿ ਰਹੇ ਨੇ ਘਰ ਘਰ ਜਾ ਕੇ ਕਿ ਵੋਟ ਪਾ ਕੇ ਆਓ ਆਪਣਾ ਵੋਟ, ਕਿਉਂਕਿ ਵੋਟ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਸਾ ਤੁਹਾਡੇ ਸਾਹਮਣੇ ਹੀ ਆ ਸਭ ਕੁਝ ਜਾ ਰਿਹਾ। ਉਹ ਵੇਖੋ, ਅ, ਪਿੱਛੇ ਵੀ ਆ ਰਹੇ ਨੇ, ਲੈ ਕੇ ਆ ਰਹੇ ਨੇ ਅ, ਆਟੋ ਵਗੈਰਾ ਜੋ ਵੀ ਹੋ ਗਏ, ਵਹੀਕਲ ਹੋ ਗਏ, ਵਾਹਨ ਹੋ ਗਏ, ਜੋ ਵੀ ਲਗਾਏ ਨੇ, ਘਰਾਂ ਚੋਂ ਲੈ ਕੇ ਆ ਰਹੇ ਨੇ ਤੇ ਸਭ ਸਹੂਲਤ ਨਾਲ ਮਤਲਬ ਕੀਤਾ ਜਾ ਰਿਹਾ, ਕੋਈ ਦਿੱਕਤ।
ਕਿੰਨੇ ਟੋਟਲ ਬੂਥ ਲੱਗੇ ਨੇ?
ਟੋਟਲ ਬੂਥ ਤਿੰਨ ਬੂਥ ਲੱਗੇ ਆ ਅੰਦਰ ਤੇ ਸਕੂਲ ਦੇ ਅੰਦਰ ਆ। ਸਭ ਸਭ ਕੁਝ ਸ਼ਾਂਤਮਈ ਆ, ਕੋਈ ਐਡਾ ਚੱਕਰ ਨਹੀਂ ਹੈਗਾ।
ਕੋਈ
ਤੋ
ਪਰ ਲ-
ਹੁੱਲੜਬਾਜੀ ਤੇ ਨਹੀਂ ਚੱਲਦੀ ਪਈ?
ਨਹੀਂ ਨਹੀਂ, ਕੋਈ ਹੁੱਲੜਬਾਜ਼ੀ ਨਹੀਂ, ਹੁੱਲੜ ਅ, ਸਭ ਕੁਝ ਸ਼ਾਂਤਮਈ ਤਰੀਕੇ ਨਾਲ ਹੀ ਹੋ ਰਿਹਾ, ਇਹਦੇ ਵਿੱਚ ਕੋਈ ਐਡਾ ਚੱਕਰ ਨਹੀਂ ਹੈਗਾ।
ਲੱਗਦਾ ਜਿੱਤ ਹਾਸਲ ਕਰ ਪਾਓਗੇ?
ਅ, ਜਿੱਤ ਹਾਂਜੀ, ਪੱਕਾ ਪੱਕਾ ਜੀ, ਪੱਕਾ। ਇਸ ਵਾਰ ਤਾਂ ਸ਼੍ਰੋਮਣੀ ਅਕਾਲੀ ਦਲ ਪੱਕਾ ਜਿੱਤੂ।
ਹਾਂ, ਤਾਂ ਕੱਟ ਦੇ।
ਅ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਤੇ ਇਹ ਵੀ, ਇਹਦੇ ਵਿੱਚ ਮਤਲਬ ਸਰਦਾਰ ਮਨਜੀਤ ਸਿੰਘ ਅ, ਚਾਟੀਵਿੰਡ ਨੂੰ ਵੋਟ ਪਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਹੈਗੇ ਨੇ ਉਮੀਦਵਾਰ।
ਸਰਦਾਰ ਮਨਜੀਤ ਸਿੰਘ।
ਸੋ ਇਹੀ ਨਹੀਂ ਇਕੱਲਾ, ਦੋ ਹਜ਼ਾਰ ਸਤਾਈ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਹੀ ਆਊਗੀ।
ਇਸ ਮੌਕੇ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ, ਇਲਾਕਾ ਵਾਸੀ?
ਇਸ ਵਕਤ ਮਤਲਬ ਇਹੀ ਆ ਕਿ ਮਤਲਬ ਇਹ ਨਹੀਂ ਆ, ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਕਿਉਂਕਿ ਵੋਟ ਕੀਮਤੀ ਆ, ਤੇ ਵੱਧ ਚੜ੍ਹ ਕੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਆ ਕੇ ਵੋਟ ਪਾ ਕੇ ਜਾਣ।
ਹਾਂ, ਨਹੀਂ, ਇਹ ਵਾਲਾ ਕੱਟਦਾ ਸੀ।
ਬਸ ਇਹੀ ਮੇਰਾ ਸੁਨੇਹਾ ਜੀ। ਸੋ ਧੰਨਵਾਦ।
ਤੇ ਨਗਰ ਦੱਸਿਓ।
ਮੇਰਾ ਨਾਮ ਬਲੀ ਸਿੰਘ ਜੀ, ਪਿੰਡ ਵਰਪਾਲ।
ਕੀ ਨਾਮ ਸਰ?
ਅੱਜ ਜਿਹੜੀ VOTING ਹੋਈ ਆ ਜਿਹੜੀ ਆ, ਕਿਸ ਤਰ੍ਹਾਂ ਰਿਹਾ?
VOTING ਬਹੁਤ ਵਧੀਆ ਹੋਈ ਹੈ ਸ਼ਾਂਤਮਈ ਦੇ ਨਾਲ, ਕੋਈ ਇਸ ਨਾਲ ਲੜਾਈ ਝਗੜੇ ਦੀ ਕੋਈ ਸੰਭਾਵਨਾ ਨਹੀਂ, ਬੜਾ ਵਧੀਆ ਵੋਟੇਸ਼ਨ ਹੋਈ ਆ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਦਾ ਸਮਾਂ ਜਿਹੜਾ ਦਿੱਤਾ ਗਿਆ ਸੀ?
ਚਾਰ ਵਜੇ ਤੋਂ ਬੰਦ ਹੋ ਗਿਆ ਜੀ ਗੇਟ ਜੀ, ਚਾਰ ਵਜੇ ਦਾ ਟਾਈਮ ਦਿੱਤਾ ਸੀ ਪ੍ਰਸ਼ਾਸਨ ਨੇ, ਜੋ ਟਾਈਮ ਦਿੱਤਾ ਉਸ ਹਿਸਾਬ ਦੇ ਨਾਲ ਵਧੀਆ ਵੋਟਾਂ ਪੈ ਗਈਆਂ ਜੀ।
ਕੋਈ ਲੜਾਈ ਝਗੜਾ ਕੋਈ ਹੁੱਲੜਬਾਜੀ?
ਨਹੀਂ ਨਹੀਂ, ਕੋਈ ਚਾਂਸ ਨਹੀਂ, ਕੋਈ ਮਾੜੀ ਚੰਗੀ ਨਹੀਂ ਕਿਸੇ ਨੂੰ ਕਹੀ ਨਾ।
ਸ਼ਾਂਤਮਈ ਢੰਗ ਦੇ ਨਾਲ ਸਾਰੀ?
ਬਹੁਤ ਵਧੀਆ ਸ਼ਾਂਤਮਈ ਦੇ ਨਾਲ ਢੰਗ ਦੇ ਨਾਲ ਵੋਟੇਸ਼ਨ ਹੋਈ ਆ।
ਚਾਰ ਤੋਂ ਤਕਰੀਬਨ ਦੋ ਮਿੰਟ ਉੱਪਰ ਹੋ ਗਏ ਨੇ।
ਨਹੀਂ, ਉਹ ਜੋ ਪ੍ਰਸ਼ਾਸਨ ਨੇ ਟਾਈਮ ਦਿੱਤਾ ਸੀ ਚਾਰ ਵਜੇ ਤਾਈਂ ਜਿਹੜੀ ਐਂਟਰੀ ਕਰ ਗਏ ਉਹ ਵੋਟੇਸ਼ਨ ਹੋ ਰਹੀ ਆ। ਹੁਣ ਆਹ ਜਿਹੜੀ ਹੁੱਲੜਬਾਜ਼ੀ ਕਰਨ ਵਾਸਤੇ ਜਨਤਾ ਨਜਾਇਜ਼ ਕੰਮ ਕਰਨ ਵਾਸਤੇ ਜਿਹੜੀ ਉਹ ਤੁਹਾਨੂੰ ਪਤਾ ਹੀ ਆ ਕੋਸ਼ਿਸ਼ ਕਰ ਰਹੀ ਆ ਪ੍ਰਸ਼ਾਸਨ ਨੂੰ ਬਦਨਾਮ ਕਰਨ ਵਾਸਤੇ।